ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਬੜੇ ਅਫਸੋਸਨਾਕ ਹਾਦਸੇ ਦੀ ਗੱਲ ਕਰ ਸਾਂਝੀ ਕਰਨਾ ਚਾਹੁੰਦਾ ਵਾਂ। ਤੁਸੀਂ ਸਾਰਿਆਂ ਨੇ ਵੈਸੇ ਸ਼ਾਇਦ ਮੀਡੀਆ 'ਚ ਜਾਂ ਅਖਬਾਰਾਂ 'ਚ ਦੇਖ ਲਿਆ ਹੋਵੇਗਾ ਕਿ ਕੱਲ, ਯਾਨੀ ਕਿ ਫਰਾਈਡੇ, ਇਹ ਮੋਗੇ ਜ਼ਿਲ੍ਹੇ ਦੇ ਪਿੰਡ ਬਹੋਨਾ ਦੇ ਸਰਪੰਚ ਹਰਭਜਨ ਸਿੰਘ, ਇੱਕ ਗੁਰਸਿੱਖ ਸਰਪੰਚ ਸੀਗਾ, ਉਸ ਨੂੰ ਇੰਨਾ ਲਾਚਾਰ ਤੇ ਇੰਨਾ ਮਜਬੂਰ ਕੀਤਾ ਗਿਆ ਕਿ ਉਸਨੇ ਆਪਣੇ ਪਿੰਡ ਦੀ ਪੀਣ ਵਾਲੇ ਪਾਣੀ ਦੀ ਵਾਟਰ ਸਪਲਾਈ ਬਹਾਲ ਕਰਾਉਣ ਵਾਸਤੇ ਉਸ ਨੂੰ ਡੀਸੀ ਦਫ਼ਤਰ ਦੇ ਸਾਹਮਣੇ ਕੱਲ ਦਿਨੇ ਆਪਣੀ ਦਾੜ੍ਹੀ ਕੱਟ ਕੇ ਪ੍ਰੋਟੈਸਟ ਕਰਨਾ ਪਿਆ। ਇਹ ਸਰਪੰਚ ਗੁਰਸਿੱਖ ਸੀ ਹਰਭਜਨ ਸਿੰਘ। ਉਹ ਕਾਫੀ ਅਰਸੇ ਤੋਂ he was running from pillar to post ਕਿ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਪਿੰਡ ਦੇ ਜਿਹੜੇ ਵਾਟਰ ਵਰਕਸ ਦੀ ਸਪਲਾਈ ਸੀਗੀ ਪੀਣ ਵਾਲੇ ਸਾਫ਼ ਪਾਣੀ ਦੀ, ਉਹ ਐਡਮਿਨਿਸਟ੍ਰੇਸ਼ਨ ਨੇ ਤੇ ਪੀਐਸਪੀਸੀਐਲ, ਜਿਹੜੀ ਕਿ ਬਿਜਲੀ ਬੋਰਡ ਦੀ ਕੰਪਨੀ ਹੈ, ਉਸਨੇ ਉਹ ਸਪਲਾਈ ਕੱਟੀ ਹੋਈ ਸੀਗੀ, ਕਿਉਂਕਿ ਉਹ ਪਿੰਡ ਵਾਲਿਆਂ ਨੇ ਜਾਂ ਪਿੰਡ ਦੀ ਸਮੁੱਚੇ ਕੰਜ਼ਿਊਮਰਸ ਨੇ ਛੇ ਲੱਖ ਰੁਪਏ ਏਰੀਅਰਸ ਨਹੀਂ ਸੀ ਦੇ ਸਕੇ। ਇਹ ਪੰਜਾਬ ਦੇ ਹੋਰਨਾਂ ਪਿੰਡਾਂ 'ਚ ਵੀ ਬਹੁਤ ਹੋਇਆ, ਕਿਉਂਕਿ ਪੰਚਾਇਤਾਂ ਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਆਮਦਨ ਨਹੀਂ ਗੀ ਕਿ ਉਹ ਪੰਚਾਇਤਾਂ ਆਪਣੇ ਕੋਲੋਂ ਬਿੱਲ ਦੇ ਸਕਣ ਪੀਣ ਵਾਲੇ ਪਾਣੀ ਦੀਆਂ ਟੈਂਕੀਆਂ ਦੀਆਂ। ਔਰ ਇਹ ਸਾਰਾ ਜਿਹੜਾ ਕੰਮ ਹੈਗਾ, ਉਹ ਗਵਰਨਮੈਂਟ ਨੇ ਆਪਣੇ ਗਲੋਂ ਲਾਹ ਕੇ ਤੇ ਪੰਚਾਇਤਾਂ ਨੂੰ ਜਿਹੜਾ ਹੈਗਾ ਉਹ ਦੇ ਦਿੱਤਾ ਗਿਆ ਵਾ ਕਿ ਤੁਸੀਂ ਸਾਰੇ ਇਸ ਦੀ ਸੰਭਾਲ ਕਰੋਗੇ, ਤੁਸੀਂ ਇਸ ਦੀ ਰਿਪੇਅਰ ਕਰੋਗੇ ਔਰ ਇਹਦੇ ਬਿੱਲ ਤੁਸੀਂ ਦਿਓਗੇ, ਜਿਹੜਾ ਕਿ ਸੌਖਾ ਨਹੀਂਗਾ ਪੰਚਾਇਤਾਂ ਵਾਸਤੇ। ਔਰ ਇਸੇ ਕਰਕੇ ਸਰਪੰਚ ਹਰਭਜਨ ਸਿੰਘ ਦੇ ਪਿੰਡ ਬਹੋਨੇ ਦੀ ਮੋਗੇ ਜ਼ਿਲ੍ਹੇ 'ਚ ਉਹਨਾਂ ਨੇ ਪਾਵਰ ਸਪਲਾਈ ਕੱਟਤੀ ਪੀਣ ਵਾਲੇ ਟੈਂਕੀ ਦੀ ਪਾਣੀ ਦੀ। ਪਿੰਡ ਵਾਲਿਆਂ ਨੂੰ ਪਾਣੀ ਨਹੀਂ ਮਿਲਦਾ ਹੋਣਾ। ਪਿੰਡ ਵਾਲੇ ਜਿਹੜੇ ਨੇ ਉਹ ਸਾਰੇ ਆਪਣੇ ਸਰਪੰਚ ਕੋਲ ਜਾਂਦੇ ਹੋਣੇ ਆ ਕਿ ਸਾਡੇ ਪਿੰਡ ਦਾ ਪੀਣ ਵਾਲਾ ਸਾਫ਼ ਪਾਣੀ ਬਹਾਲ ਕਰਾ। ਪਿੰਡ ਸਰਪੰਚ ਕਦੀ ਕਿਸੇ ਅਫਸਰ ਕੋਲ ਜਾਂਦਾ ਸੀ, ਕਦੀ ਕਿਸੇ ਅਫਸਰ ਕੋਲ ਜਾਂਦਾ ਸੀ। ਉਸਨੇ ਫਿਰ ਵੀਰਵਾਰ ਨੂੰ ਡੀਸੀ ਮੋਗਾ ਨੂੰ ਕੰਟੈਕਟ ਕੀਤਾ ਕਿ ਮੈਂ ਤੁਹਾਨੂੰ ਸ਼ੁੱਕਰਵਾਰ, ਯਾਨੀ ਜਿਹੜਾ ਕੱਲ ਲੰਘ ਕੇ ਗਿਆ, ਮੈਂ ਤੁਹਾਨੂੰ ਮਿਲਣ ਆਉਣਾ ਚਾਹੁੰਦਾ ਵਾਂ, ਮੇਰੇ ਪਿੰਡ ਦੀ ਸਮੱਸਿਆ। ਡੀਸੀ ਨੇ ਕਿਹਾ ਤੁਸੀਂ ਆ ਜਾਓ। ਲੇਕਿਨ ਜੋ ਇੱਥੇ ਬਿਊਰੋਕ੍ਰੇਸੀ ਦਾ ਜਿੱਦਾਂ ਦਾ ਰਿਵਾਜ ਆ, ਜੋ ਸਿਸਟਮ ਹੈ ਇਸ ਪੰਜਾਬ ਤੇ ਇਸ ਇੰਡੀਆ ਵਿੱਚ, ਉਹਨਾਂ ਨੇ ਉਹਨੂੰ ਬੁਲਾ ਤਾਂ ਲਿਆ, ਲੇਕਿਨ ਉਹਨੂੰ ਮਿਲਣ ਦਾ ਪੰਜ ਮਿੰਟ ਦਾ ਟਾਈਮ ਨਹੀਂ ਦੇ ਸਕਿਆ ਡੀਸੀ। ਉਹ ਸਰਪੰਚ ਨੇ ਮਾਯੂਸ ਹੋ ਕੇ ਆਪਣੇ ਮੂੰਹ ਤੇ ਕਾਲਾ ਕੱਪੜਾ ਬੰਨ੍ਹ ਕੇ ਤੇ ਆਪਣੀ ਜਿਹੜੀ ਦਾੜ੍ਹੀ ਕੱਟ ਕੇ ਉਸ ਦਾੜ੍ਹੀ ਨੂੰ ਡੀਸੀ ਦੇ ਦਰਵਾਜ਼ੇ ਦੇ ਮੂਹਰੇ ਟੰਗ ਦਿੱਤਾ ਬਾਹਰ, as a mark of protest. ਮੇਰੇ ਖਿਆਲ ਉਹਨੂੰ ਐ ਸੁੱਝਿਆ ਕਿ ਹੋਰ ਮੈਂ ਕੀ ਕਰਾਂ ਜਿਹਦੇ ਨਾਲ ਮੇਰੇ ਪਿੰਡ ਵਾਲੇ ਪੀਣ ਵਾਲੇ ਪਾਣੀ ਦੀ ਸਪਲਾਈ ਬਹਾਲ ਹੋ ਸਕੇ। ਉਹਦੇ ਕੋਲ ਕੁਝ ਹੋਰ ਨਹੀਂ ਸੁੱਝਿਆ ਤਾਂ ਉਸ ਨੂੰ ਇਹ ਸੁੱਝਿਆ, ਜਿਹੜਾ ਕਿ ਅਫਸੋਸਨਾਕ ਗੱਲ ਹੈ। ਅਸੀਂ ਸਾਰੇ ਇਹ ਬਹੁਤ ਦੁਖਦਾਈ ਘਟਨਾ ਵਾ, ਕਿਉਂਕਿ ਜਿਹੜੇ ਗੁਰਸਿੱਖ ਦੀ ਦਾੜ੍ਹੀ ਹੈ ਉਹ ਪੰਜ ਕਕਾਰਾਂ ਚ ਆਉਂਦੀ ਹੈ, ਕੇਸਾਂ ਚ ਆਉਂਦੀ ਹੈ, ਪੰਜ ਕਕਾਰ ਜਿਹੜੇ ਸਾਡੇ ਧਰਮ ਨੇ ਦਿੱਤੇ ਨੇ। ਸੋ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਮੈਂ ਬਿਆਨ ਵੀ ਲਿਖ ਕੇ ਵੀ ਭੇਜ ਰਿਹਾ ਮੀਡੀਆ ਨੂੰ, ਪ੍ਰੈਸ ਨੂੰ, ਕਿ ਇਹਦੀ ਬਹੁਤ ਇਮੀਡੀਏਟਲੀ ਅਮਰਿੰਦਰ ਸਿੰਘ ਨੂੰ ਬਤੌਰ ਮੁੱਖ ਮੰਤਰੀ ਸੂਓ ਮੋਟੋ ਕੋਗਨੀਜੈਂਸ ਲੈਣੀ ਚਾਹੀਦੀ। ਕਿਸੇ ਸ਼ਿਕਾਇਤ ਦਾ ਇੰਤਜ਼ਾਰ ਨਹੀਂ ਕਰਨਾ ਚਾਹੀਦਾ। ਮਹਿਜ਼ ਮੀਡੀਆ ਰਿਪੋਰਟਸ ਤੋਂ, ਉਹ ਤਸਵੀਰਾਂ ਲੱਗੀਆਂ ਨੇ ਸਰਪੰਚ ਆਪਣੀ ਦਾੜ੍ਹੀ ਕੱਟ ਕੇ ਤੇ ਬੂਹੇ ਤੇ ਟੰਗ ਰਿਹਾ ਵਾ, ਉਹਦੀ ਸੂਓ ਮੋਟੋ ਕੋਗਨੀਜੈਂਸ ਲੈ ਕੇ ਇਸ ਇਨਸੈਂਸਿਟਿਵ, ਜੇ ਇਸ ਐਡਮਿਨਿਸਟ੍ਰੇਸ਼ਨ ਨੂੰ ਲੋਕਾਂ ਦੇ ਜਜ਼ਬਾਤਾਂ ਦੀ ਪਰਵਾਹ ਨਹੀਂ ਗੀ, ਜਿਹੜੇ ਅਫਸਰਾਂ ਚ ਏਅਰ ਕੰਡੀਸ਼ਨਡ ਆਫਿਸਰਸ ਬਹਿ ਕੇ ਡੀਸੀ ਅਤੇ ਅਫਸਰਸ ਜਿਹੜੇ ਨੇ ਜਿਨ੍ਹਾਂ ਨੂੰ ਇਲੈਕਟਿਡ ਰਿਪਰੈਜ਼ੈਂਟੇਟਿਵਸ ਦੀ ਪਰਵਾਹ ਨਹੀਂ ਗੀ, ਜਿਨ੍ਹਾਂ ਨੇ ਕੋਈ ਉਹਦੀ ਉਹਦੀ ਇੱਜ਼ਤ ਤਾਂ ਕੀ ਕਰਨੀ ਸੀ, ਉਹਨੂੰ ਦੋ ਮਿੰਟ ਮਿਲਣ ਦਾ ਵੀ ਟਾਈਮ ਨਹੀਂ ਦਿੱਤਾ, ਉਹਨਾਂ ਦੇ ਖਿਲਾਫ ਸਖਤ ਐਗਜ਼ੈਂਪਲਰੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਬਾਕੀ ਸਾਰੀ ਐਡਮਿਨਿਸਟ੍ਰੇਸ਼ਨ ਨੂੰ ਚੀਫ ਸੈਕਟਰੀ ਤੋਂ ਲੈ ਕੇ ਪਟਵਾਰੀ ਤੱਕ ਸੁਨੇਹਾ ਦਿੱਤਾ ਜਾ ਸਕੇ ਕਿ ਅਗਰ ਤੁਸੀਂ ਚੁਣੇ ਹੋਏ ਨੁਮਾਇੰਦਿਆਂ ਦੀ, ਸਰਪੰਚਾਂ ਦੀ, ਉਹਨਾਂ ਦੀ ਤੋਹੀਨ ਕਰੋਗੇ, ਉਹਨਾਂ ਦੀਆਂ ਗੱਲਾਂ ਨਹੀਂ ਮੰਨੋਗੇ, ਤਾਂ ਤੁਹਾਡੇ ਖਿਲਾਫ ਜਿਹੜਾ ਮੈਂ ਐਕਸ਼ਨ ਡੀਸੀ ਮੋਗਾ ਦੇ ਖਿਲਾਫ ਲਿਆ, ਇਦਾਂ ਦਾ ਇਹਦੇ ਨਾਲੋਂ ਵੱਧ ਠੋਸ ਤੇ ਨਿੱਗਰ ਐਕਸ਼ਨ ਲਿਆ ਜਾਵੇਗਾ। ਮੈਨੂੰ ਪੂਰਨ ਆਸ ਹੈ ਕਿ ਕੈਪਟਨ ਅਮਰਿੰਦਰ ਸਿੰਘ ਆਪਣੇ ਉਹਨਾਂ ਦੇ ਜਜ਼ਬਾਤਾਂ ਦੀ ਗੱਲ ਜ਼ਰੂਰ ਸਮਝਣਗੇ। ਔਰ ਛੇ ਲੱਖ ਰੁਪਇਆ ਕੋਈ ਖਾਸ ਗੱਲ ਨਹੀਂ ਸੀਗੀ, ਠੀਕ ਹੈ ਅਮਾਉਂਟ ਹੈਗਾ ਵਾ, ਲੇਕਿਨ ਡਿਪਟੀ ਕਮਿਸ਼ਨਰ ਕੋਲ ਅਧਿਕਾਰ ਪਾਵਰਸ ਹੁੰਦੀਆਂ ਕਿ ਉਹ ਪੰਜਾਬ ਪਾਵਰ ਕਾਰਪੋਰੇਸ਼ਨ ਨੂੰ ਇਹ ਹਦਾਇਤ ਦੇ ਦਿੰਦੇ ਕਿ ਟੈਂਪਰੇਰੀ ਪਾਵਰ ਸਪਲਾਈ ਇਹਨਾਂ ਦੀ ਬਹਾਲ ਕਰ ਦਿਓ। ਅਸੀਂ ਪਿੰਡ ਵਾਲਿਆਂ ਨੇ, ਸਰਪੰਚ ਨੇ ਨੂੰ ਕਹਿ ਦਿੰਦਾ ਕਿ ਤੁਸੀਂ ਆਪਣੇ ਪਿੰਡ ਵਾਲਿਆਂ ਨੂੰ ਮੋਟੀਵੇਟ ਕਰਕੇ ਰੁਪਈਆ ਛੇ ਲੱਖ ਜਿਹੜਾ ਹੈ ਉਹ ਇਕੱਠਾ ਕਰੋ ਤੇ ਆਪਣਾ ਬਿੱਲ ਜਿਹੜਾ ਜਮ੍ਹਾਂ ਕਰਾਓ ਤਾਂ ਕਿ ਤੁਹਾਡੀ ਰੈਗੂਲਰ ਸਪਲਾਈ ਜਿਹੜੀ ਬਹਾਲ ਕੀਤੀ ਜਾ ਸਕੇ। ਲੇਕਿਨ ਇਹ ਉਹਨਾਂ ਨੇ ਐਡਮਿਨਿਸਟ੍ਰੇਸ਼ਨ ਨੇ ਮੁਨਾਸਬ ਨਹੀਂ ਸਮਝਿਆ। ਇੱਥੋਂ ਕੀ ਦੋ ਤਿੰਨ ਗੱਲਾਂ ਸਾਹਮਣੇ ਆਈਆਂ ਨੇ। ਇੱਕ ਤਾਂ ਜਦੋਂ ਮੈਂ ਪਹਿਲਾਂ ਕਿਹਾ ਕਿ ਇੱਕ ਉਹਨਾਂ ਦਾ ਬਿਲਕੁਲ ਇਨਸੈਂਸਿਟਿਵ ਬਿਹੇਵੀਅਰ ਬਿਊਰੋਕ੍ਰੇਸੀ ਦਾ, ਸਮੁੱਚੀ ਅਫਸਰਸ਼ਾਹੀ ਦਾ ਨਜ਼ਰ ਆਉਂਦਾ ਵਾ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ ਗੀ ਕਿ ਜੇ ਪਿੰਡ ਨੂੰ ਪੀਣ ਵਾਲਾ ਪਾਣੀ ਨਹੀਂ ਵੀ ਮਿਲਦਾ ਤਾਂ ਕਿੱਡੀ ਕੁ ਵੱਡੀ ਗੱਲ ਆ, ਜੇ ਸਰਪੰਚ ਸਾਡੇ ਕੋਲ ਗੇੜੇ ਮਾਰ ਰਿਹਾ ਤਾਂ ਕਿੱਡੀ ਕੁ ਵੱਡੀ ਗੱਲ ਆ। ਇਹ ਉਹਨਾਂ ਦਾ ਇੱਕ ਮਾਈਂਡਸੈਟ ਐਕਸਪੋਜ਼ ਹੋਇਆ ਵਾ। ਦੂਜੀ ਗੱਲ ਇਹ ਵੀ ਸਾਹਮਣੇ ਨਜ਼ਰ ਆਈ ਹੈ ਕਿ ਉਹਨਾਂ ਨੂੰ ਚੁਣੇ ਹੋਏ ਨੁਮਾਇੰਦਿਆਂ ਦੀ ਵੀ ਕੋਈ ਸਤਿਕਾਰ ਨਹੀਂਗਾ। ਉਹਦਾ ਕਹਿਣ ਨੂੰ ਬਹੁਤ ਕੁਝ ਗਵਰਨਮੈਂਟ ਕਹਿੰਦੀ ਆ ਕਿ ਥਾਣਿਆਂ ਵਿੱਚ ਸਰਪੰਚਾਂ ਪੰਚਾਂ ਦਾ ਸਤਿਕਾਰ ਹੋਣਾ ਚਾਹੀਦਾ, ਪਰ ਤੁਹਾਡੇ ਸਾਹਮਣੇ ਆ ਗਿਆ ਕਿ ਇੱਕ ਸਰਪੰਚ ਨੂੰ ਡੀਸੀ ਦੋ ਮਿੰਟ ਦਾ ਟਾਈਮ ਵੀ ਮਿਲਣ ਦੇ ਸੀ। ਅੱਜ ਹੀ ਬਲਕਿ ਅਖਬਾਰਾਂ 'ਚ ਵੀ ਆਇਆ, ਕੁਝ ਕਾਂਗਰਸ ਦੇ ਐਮਐਲਏਜ਼ ਨੇ ਕੰਪਲੇਂਟ ਕੀਤਾ ਕਿ ਉਹ ਪੁਲਿਸ ਹੈੱਡਕੁਆਰਟਰਸ ਜਾਂਦੇ ਨੇ ਸੈਕਟਰ ਨੌ ਚੰਡੀਗੜ੍ਹ, ਔਰ ਜਿਹੜੀ ਲਿਫਟ ਦੇ ਵਿੱਚ ਉਹ ਵੜੇ, ਦੋ ਐਮਐਲਏ ਨੂੰ ਲਿਫਟ ਵਿੱਚੋਂ ਅਧਿਕਾਰੀਆਂ ਨੇ ਕੱਢਤਾ। ਉਹਨਾਂ ਨੂੰ ਕਹਿਤਾ ਜੀ ਕਿ ਇਹ ਲਿਫਟ ਜਿਹੜੀ ਆ ਉਹ ਕੇਵਲ ਡੀਜੀਪੀ ਸਾਹਿਬ ਇਸਤੇਮਾਲ ਕਰ ਸਕਦੇ ਨੇ। ਸੋ ਜਿਹੜਾ ਵੀਆਈਪੀ ਕਲਚਰ ਸੀਗਾ ਉਹ ਵੀ ਸਾਨੂੰ ਇੱਥੇ ਨਜ਼ਰ ਆ ਰਿਹਾ ਵਾ ਕਿ ਇਹ ਲਿਫਟ ਹੀ ਸਪੈਸ਼ਲ ਇੱਕ ਅਫਸਰ ਵਾਸਤੇ ਰੱਖੀ ਗਈ, ਹਾਲਾਂਕਿ ਪ੍ਰੋਟੋਕੋਲ ਅਨੁਸਾਰ ਐਮਐਲਏ ਦਾ ਰੁਤਬਾ ਜਿਹੜਾ ਉਹ ਚੀਫ ਸੈਕਟਰੀ ਨਾਲੋਂ ਉੱਤੇ ਗਿਣਿਆ ਜਾਂਦਾ ਵਾ। ਸੋ ਇਹ ਜਿਹੜੀਆਂ ਇਸ਼ੂ ਉੱਠਿਆ ਵਾ ਇਹਦੇ 'ਚ ਸਖਤ ਤੋਂ ਸਖਤ ਐਕਸ਼ਨ ਹੋਣਾ ਚਾਹੀਦਾ ਵਾ, ਤਾਂ ਕਿ ਸਮੁੱਚੀ ਪੰਜਾਬ ਦੀ ਜਿਹੜੀ ਜੰਗਾਲੀ ਹੋਈ ਅਫਸਰਸ਼ਾਹੀ ਆ, ਜਿਹੜਾ ਮੈਕੈਨਿਜ਼ਮ ਇੱਕ ਜਿਸ ਨੂੰ ਜੰਗ ਲੱਗ ਚੁੱਕਿਆ ਵਾ, ਉਸ ਨੂੰ ਜ਼ਰਾ ਹਿਲਾਉਣ ਦੀ ਲੋੜ ਆ ਤੇ ਤਾਂ ਕਿ ਇਸ ਤਰ੍ਹਾਂ ਦੇ ਇਨਸੀਡੈਂਟ ਦੁਬਾਰਾ ਨਾ ਆਉਣ। ਔਰ ਮੈਨੂੰ ਦੁੱਖ ਨਾਲ ਇਹ ਕਹਿਣਾ ਪੈਂਦਾ ਕਿ ਇਹ ਇੱਕ ਉਹਨਾਂ ਨੂੰ, ਸਰਪੰਚ ਨੂੰ ਪਤਾ ਨਹੀਂ ਉਹਦੇ ਮਨ ਵਿੱਚ ਕਿੱਦਾਂ ਦੇ ਜਜ਼ਬਾਤ ਆਏ ਹੋਣਗੇ, ਜਿਸ ਨੂੰ ਹੋਰ ਕੁਝ ਨਹੀਂ ਸੁੱਝਿਆ ਤੇ ਉਸ ਨੂੰ ਆਪਣੀ ਦਾੜ੍ਹੀ ਕੱਟ ਕੇ ਇੱਕ ਪ੍ਰੋਟੈਸਟ ਵਜੋਂ ਇਹ ਕਰਨਾ ਪਿਆ। ਇਹ ਬਹੁਤ ਅਫਸੋਸਨਾਕ, ਬਹੁਤ ਦੁਖਦਾਈ ਔਰ ਬਹੁਤ ਹੀ ਇੱਕ ਇੱਕ ਤੁਹਾਡੇ ਜਜ਼ਬਾਤਾਂ ਨੂੰ ਹਿਲਾ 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 ਦੇ ਕੇ ਹਿਲਾਉਣ ਵਾਲੀ ਇੱਕ ਵਾਕਿਆ ਜਿਹੜਾ ਪੰਜਾਬ ਦੇ ਵਿੱਚ ਹੋਇਆ। ਮੈਨੂੰ ਪੂਰਨ ਆਸ ਹੈ ਕਿ Chief Minister Captain Amarinder Singh will take due will due diligence ਕਰਨ ਤੋਂ ਬਾਅਦ ਅਪਰੋਪਰੀਏਟ ਸਟ੍ਰਿਕਟ ਐਕਸ਼ਨ ਲੈਣਗੇ against all the erring officials, whether it is the deputy commissioner or ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂ ਜਿਹੜੇ ਪਬਲਿਕ ਹੈਲਥ ਦੇ ਮੁਲਾਜ਼ਮ ਸੀ ਜਿਹੜੇ ਉਹਨਾਂ ਦੇ ਪਿੰਡ ਉਹਨੂੰ ਗੇੜੇ ਕਢਵਾ ਰਹੇ ਸੀਗੇ। ਇਹ ਇਹ ਸਾਰੀਆਂ ਗੱਲਾਂ ਤੇ ਜ਼ਰੂਰ ਗੌਰ ਕਰਨਗੇ। ਬਹੁਤ ਬਹੁਤ ਸ਼ੁਕਰੀਆ। ਅੱਜ ਦਾ ਇਹ ਕਰੰਟ ਇਸ਼ੂ ਵਿੱਚ which touched my mind, I thought it share it with rest of the Punjabis across the world. ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you. ਦੋਸਤੋ, ਇਸ ਵਕਤ ਮੈਂ ਜੀਟੀ ਰੋਡ ਸੁਭਾਨਪੁਰ, ਜਿਹੜੀ ਜਲੰਧਰ ਅੰਮ੍ਰਿਤਸਰ ਨੂੰ ਨੈਸ਼ਨਲ ਹਾਈਵੇ ਜਾਂਦਾ ਵਾ, ਉਹਦੇ ਤੇ ਖੜਾ ਵਾਂ। ਟ੍ਰੈਫਿਕ ਦੇ ਹਾਲਾਤਾਂ ਤੇ ਮੈਂ ਬਹੁਤ ਵਾਰੀ ਪਹਿਲਾਂ ਸੋਸ਼ਲ ਮੀਡੀਆ ਤੇ ਅਤੇ ਪ੍ਰਿੰਟ ਮੀਡੀਆ ਤੇ ਤੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਜਦੋਂ ਮੈਂ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਦਾ ਐਮਐਲਏ ਸੀ, ਬਹੁਤ ਵਾਰ ਮਸਲਾ ਉਠਾਇਆ ਔਰ ਸਾਰੀਆਂ ਪਾਰਟੀਆਂ ਨੂੰ ਅਪੀਲ ਕੀਤੀ। ਉਸ ਵਕਤ ਮਿਸਟਰ ਬਾਦਲ ਚੀਫ ਮਿਨਿਸਟਰ ਸੀਗੇ, ਉਹਨਾਂ ਨੂੰ ਮੈਂ ਕਈ ਵਾਰ ਖੜ ਕੇ ਸਪੀਕਰ ਸਾਹਿਬ ਦੇ ਜ਼ਰੀਏ ਕਿਹਾ ਕਿ ਰੋਡ ਐਕਸੀਡੈਂਟਸ ਤੇ ਸੜਕਾਂ ਤੇ ਹੋ ਰਹੀਆਂ ਮੌਤਾਂ ਇੱਕ ਇਸ ਤਰ੍ਹਾਂ ਦਾ ਵਿਸ਼ੇ ਆ ਜਿਹੜਾ ਨਾਨ ਪੋਲੀਟੀਕਲ ਆ, ਜਿਹਦੇ ਨਾਲ ਸਾਰੀਆਂ ਪਾਰਟੀਆਂ ਤੇ ਪੰਜਾਬ ਦੇ ਹਰ ਵਰਗ ਦੇ ਲੋਕ ਇਫੈਕਟਡ ਨੇ। ਕੋਈ ਪੰਜਾਬ ਦਾ ਬੰਦਾ ਨਹੀਂ ਕਹਿ ਸਕਦਾ ਕਿ ਉਹਦਾ ਕੋਈ ਨੇੜ ਤੇੜ ਦਾ ਰਿਸ਼ਤੇਦਾਰ, ਉਹਦੇ ਮਾਤਾ, ਉਹਦੇ ਪਿਤਾ, ਉਹਦੇ ਬੱਚੇ, ਉਹਦੇ ਭਤੀਜੇ, ਉਹਦਾ ਮਾਮਾ, ਮਾਮੇ ਦਾ ਪੁੱਤ, ਭਰਾ, ਭੂਆ, ਜਿਹੜਾ ਐਕਸੀਡੈਂਟ ਵਿੱਚ ਕਿਤੇ ਨਾ ਕਿਤੇ ਨਾ ਮਾਰਿਆ ਗਿਆ, ਸਭ ਇਫੈਕਟਡ ਨੇ। ਲੇਕਿਨ ਅਨਫੋਰਚੂਨੇਟਲੀ ਮੇਰੀ ਪੰਜ ਸਾਲ, ਉਹ ਜਿਹਨੂੰ ਕਹਿੰਦੇ ਨੇ ਅੰਗਰੇਜ਼ੀ ਵਿੱਚ ਕਿ "my appeals fell on deaf ears", ਜਿੱਦਾਂ ਕੋਈ ਬੋਲੇ ਹੁੰਦੇ ਨੇ ਸਾਰੇ ਆਗੂ ਤੇ ਸਾਰੀਆਂ ਸਰਕਾਰਾਂ, ਕਿਸੇ ਨੇ ਨਹੀਂ ਸੁਣਿਆ ਕਿ ਅਸੀਂ ਪੰਜਾਬ ਦੇ ਵਿੱਚ ਜਾਂ ਇਸ ਦੇਸ਼ ਦੇ ਟ੍ਰੈਫਿਕ ਨੂੰ ਕੋਈ ਸੁਧਾਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਆ ਜਿਹੜੀਆਂ ਸੜਕਾਂ ਨੇ, ਇਹਦੇ ਇਹਨਾਂ ਸੜਕਾਂ ਤੇ ਕੱਲਾ ਪੰਜਾਬ ਛੋਟੀ ਜਿਹੀ ਸਟੇਟ ਆ, ਮਤਲਬ ਤਿੰਨ ਸਾਢੇ ਤਿੰਨ ਸੌ ਸਕੁਅਰ ਕਿਲੋਮੀਟਰ ਦੀ ਸਟੇਟ ਆ, ਲਗਭਗ ਛੇ ਹਜ਼ਾਰ ਆਦਮੀ ਸੜਕਾਂ ਤੇ ਹਰ ਸਾਲ ਮਾਰਿਆ ਜਾਂਦਾ ਐਕਸੀਡੈਂਟ। ਕੱਲ ਜਿਹੜਾ ਬੀਤਿਆ ਵਾ, ਇਸੇ ਤੇ ਆ ਨਾਲ ਹੀ ਸਾਡੇ ਬਿਆਸ ਆ, ਅਬਾਊਟ ਇੱਥੋਂ ਪੰਦਰਾਂ ਕਿਲੋਮੀਟਰ ਹੋਣਾ ਸਾਰਾ, ਪੰਦਰਾਂ ਵੀਹ ਕਿਲੋਮੀਟਰ ਬਿਆਸ ਤੇ ਕੱਲ ਸੱਤ ਆਦਮੀਆਂ ਦੀ ਜਾਨ ਗਈ ਆ, ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ। ਬਿਆਸ ਦੇ ਨੇੜੇ ਐਕਸੀਡੈਂਟ ਹੋਇਆ ਤੇ ਸੱਤ ਆਦਮੀ ਜਿਹੜੇ ਨੇ ਮੌਕੇ ਤੇ ਮਾਰੇ ਗਏ। ਤਿੰਨ ਆਦਮੀਆਂ ਦੀ ਕੱਲ ਮੌਤ ਰਾਮਪੁਰਾ ਫੂਲ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੋਈ। ਦਸ ਬੰਦਿਆਂ ਦੀ ਮੌਤ ਕੱਲ ਕੱਲ ਦੇ ਵਿੱਚ, ਔਰ ਉਸ ਤੋਂ ਪਹਿਲਾਂ ਅਨੇਕਾਂ ਵਾਰ ਕਈ ਤਾਂ ਪੂਰੇ ਪੂਰੇ ਟੱਬਰ ਹੀ ਵਾਈਪ ਆਊਟ ਹੋ ਗਏ ਨੇ। ਲੱਦੇ ਹੋਏ ਟਰੱਕ, ਓਵਰਵੇਟ, ਗੱਡੀਆਂ ਦੇ ਉੱਤੇ ਡਿੱਗ ਜਾਂਦੇ ਨੇ। ਜਲੰਧਰ ਦੇ ਵਿੱਚ ਇੱਕ ਬਹੁਤ ਬਿਲਕੁਲ ਨੌਜਵਾਨ ਬੱਚਾ ਮਾਰਿਆ ਗਿਆ ਸੀਗਾ, ਰੇਤਾ ਦਾ ਇੱਕ ਟਿੱਪਰ ਉਹਦੇ ਤੇ ਉਲਟ ਗਿਆ। ਮੇਰੇ ਆਪਣੇ ਇਲਾਕੇ ਦੀ ਧਾਲੀਵਾਲ ਬੇਟ ਪਿੰਡ ਦੀ ਇੱਕ ਬਹੁਤ ਹੋਣਹਾਰ ਲੜਕੀ, ਫਿਲੌਰ ਦੇ ਨੇੜੇ ਇੱਕ ਕਰਵ ਦੇ ਉੱਤੇ ਇੱਕ ਜਿਹੜੇ ਵੱਡੇ ਟਰੋਲੇ ਹੁੰਦੇ ਨੇ, ਕੰਟੇਨਰਸ ਹੁੰਦੇ ਨੇ ਜਿਹੜੇ, ਉਹ ਉਲਟਿਆ, ਕਾਰ ਦੇ ਵਿੱਚ ਲੜਕੀ ਬੈਠੀ ਸੀ ਇਕੱਲੀ, ਪੜ੍ਹ ਰਹੀ ਸੀ ਆਪਣਾ, ਉਹ ਮਾਰੀ ਗਈ। ਪੂਰੀਆਂ ਪੂਰੀਆਂ ਦਸ ਦਸ ਮੈਂਬਰ ਇੱਕ ਇੱਕ ਫੈਮਿਲੀ ਦੇ, ਅੰਦਾਜ਼ਾ ਲਾ ਲਓ ਜਿਸ ਘਰ ਵਿੱਚ ਪੰਜ, ਸੱਤ, ਅੱਠ, ਦਸ ਮੌਤਾਂ ਹੋ ਜਾਣ, ਉਹਨਾਂ ਦੇ ਘਰ ਦੇ ਹਾਲਾਤ ਕੀ ਹੁੰਦੇ ਹੋਣਗੇ। ਆ ਅਨਕੰਟਰੋਲਡ, ਕਿ ਕਿਤੇ ਹੀ ਦੁਨੀਆ ਦੇ, ਚਾਹੇ ਟਰੈਵਲਡ ਵੇਰੀਅਸ ਕੰਟਰੀਜ਼, ਮਾੜੀਆਂ ਕੰਟਰੀਆਂ ਦੇ ਵਿੱਚ ਵੀ ਜਾ ਕੇ ਦੇਖਿਆ ਮੈਂ, ਲੇਕਿਨ ਕਿਤੇ ਇਦਾਂ ਦਾ ਟ੍ਰੈਫਿਕ ਦਾ ਨਿਜ਼ਾਮ ਨਹੀਂ ਦੇਖਿਆ ਜਿੱਦਾਂ ਦਾ ਸਾਡੇ ਦੇਸ਼ ਵਿੱਚ ਆ। ਕੋਈ ਕਾਨੂੰਨ ਦੀ ਪਾਲਣਾ ਨਹੀਂ ਹੈ, ਕੋਈ ਦਾਰੂ ਪੀ ਕੇ ਚਲਾਓ, ਬੈਲਟ ਬੰਨ੍ਹਦੇ ਨਹੀਂ ਬੰਨ੍ਹਦੇ, ਕੋਈ ਪੁੱਛਣ ਗਿੱਛਣ ਵਾਲਾ ਹੀ ਨਹੀਂਗਾ। ਔਰ ਜਿਹੜਾ ਸਭ ਤੋਂ ਦੁਖਦਾਈ, ਜਿਹੜੀ ਮੈਂ ਗੱਲ ਸ਼ੁਰੂ ਚ ਕਹੀ ਸੀਗੀ, ਇਹ ਸਰਕਾਰਾਂ ਦੇ ਏਜੰਡੇ ਤੇ ਹੀ ਨਹੀਂ ਹੈ ਇਸ਼ੂ। ਉਹਨਾਂ ਨੂੰ ਹਲੇ ਚਿੱਤ ਚੇਤੇ ਵੀ ਨਹੀਂਗਾ ਕਿ ਅਸੀਂ ਟ੍ਰੈਫਿਕ ਨੂੰ ਕੰਟਰੋਲ ਕਰਨਾ ਵਾ ਤੇ ਲੋਕਾਂ ਦੀਆਂ ਜਾਨਾਂ ਬਚਾਉਣੀਆਂ। ਜੇ ਮੈਂ ਕਹਿ ਰਿਹਾ ਛੇ ਹਜ਼ਾਰ ਆਦਮੀ ਮਰਦਾ ਸੜਕਾਂ ਤੇ, ਓਨਾ ਹੀ ਆਦਮੀ ਪਰਮਾਨੈਂਟ ਤੌਰ ਤੇ ਅਪਾਹਜ ਵੀ ਹੁੰਦਾ, ਹੈਂਡੀਕੈਪ ਹੋ ਜਾਂਦੇ ਨੇ ਸਾਰੀ ਲਾਈਫ ਵਾਸਤੇ। ਆ ਪਿੱਛੇ ਤੁਹਾਨੂੰ ਯਾਦ ਹੋਣਾ ਮੋਹਾਵਾ ਪਿੰਡ ਆ ਅਟਾਰੀ ਦੇ ਵਿੱਚ, ਉੱਥੇ ਕਿੰਨੇ ਖਰੇ ਨੌ ਕੇ ਦਸ ਬੱਚੇ ਇੱਕ ਸਕੂਲ ਆ ਆ ਘੜੁੱਕਾ ਦੇਖ ਲਓ ਜਾ ਰਿਹਾ ਇੱਕੀਵੀਂ ਸਦੀ ਦੇ ਵਿੱਚ। ਆ ਦੇਖੋ ਜ਼ਰਾ, ਕੋਈ ਕਿਸੇ ਦੁਨੀਆ ਦੇ ਵਿੱਚ ਕੋਈ ਘੜੁੱਕਾ ਚੱਲ ਸਕਦਾ? ਇਹਨਾਂ ਘੜੁੱਕਿਆਂ ਨੂੰ, ਇਸ ਤਰ੍ਹਾਂ ਦੀ ਟਰਾਂਸਪੋਰਟ ਨੂੰ ਸੁਪਰੀਮ ਕੋਰਟ, ਹਾਈ ਕੋਰਟ ਨੇ ਬੈਨ ਕੀਤਾ ਹੋਇਆ ਕਈ ਸਾਲਾਂ ਦਾ, ਬਟ ਕੋਈ ਪੁੱਛਣ ਵਾਲਾ ਨਹੀਂਗਾ। ਮੋਹਾਵਾ ਪਿੰਡ ਦੀ ਗੱਲ ਕਰ ਰਿਹਾ ਸੀ, ਉੱਥੇ ਇੱਕ ਸਕੂਲ ਬੱਸ ਜਿਹਦੀਆਂ ਬ੍ਰੇਕਾਂ ਹੈ ਨਹੀਂ ਸੀ, ਲਾਈਟਾਂ ਹੈ ਨਹੀਂ ਸੀ, ਉਹ ਇੱਕ ਨਾਲੇ ਵਿੱਚ ਡਿੱਗੀ, ਸੱਤ ਅੱਠ ਬੱਚੇ ਮਰ ਗਏ, ਲੇਕਿਨ ਉਹਦੇ ਨਾਲ ਵੀ ਕੋਈ ਜੂੰ ਨਹੀਂ ਸਰਕੀ। ਚੰਦ ਕੁ ਸਾਲ ਪਹਿਲਾਂ, ਦੋ ਢਾਈ ਤਿੰਨ ਸਾਲ ਪਹਿਲਾਂ ਸ਼ਾਇਦ ਬਾਰਾਂ ਤੇਰਾਂ ਬੱਚੇ ਨਕੋਦਰ ਦੇ ਵਿੱਚ ਇੱਕ ਇਸੇ ਤਰ੍ਹਾਂ ਹੀ ਸਕੂਲ ਬੱਸ ਜਾ ਕੇ ਸਿੱਧੀ ਟਰੱਕ ਵਿੱਚ ਵੱਜੀ। ਬਾਰਾਂ ਕੇ ਤੇਰਾਂ ਬੱਚੇ ਬੜੇ ਛੋਟੀਆਂ ਛੋਟੀਆਂ ਕਲਾਸਾਂ ਵਿੱਚ ਪੜ੍ਹਦੇ ਜਿਹੜੇ ਨੇ, ਇੱਕ ਘਰ ਵਿੱਚ ਸ਼ਾਇਦ ਇੱਕੋ ਹੀ ਲੜਕਾ, ਕਈ ਘਰਾਂ ਵਿੱਚ ਇੱਕੋ ਹੀ ਲੜਕਾ ਸੀ, ਇੱਕੋ ਲੜਕੀ ਸੀ, ਉਹ ਮਾਰੇ ਗਏ, ਕਿਸੇ ਨੇ ਨਹੀਂ ਪੁੱਛਿਆ। ਕਿੱਦਣ ਜਾਗੇਗੀ ਸਾਡੀ ਸਰਕਾਰ ਕਿ ਇਹ ਵੀ ਇਸ਼ੂ ਆ? ਅੱਜ ਮੈਂ ਪਹਿਲਾਂ ਹੁਣੇ ਇੱਕ ਲਾਈਵ ਕਰਕੇ ਆਇਆ ਨਡਾਲਾ, ਜਿੱਥੇ ਪ੍ਰਾਇਮਰੀ ਹੈਲਥ ਸੈਂਟਰ ਜਾਂ ਉੱਥੇ ਡਿਸਪੈਂਸਰੀ ਵਿੱਚ ਡਾਕਟਰ ਹੀ ਹੈ ਨਹੀਂਗਾ। ਸਾਰੇ ਪਾਸੇ ਜਿਹੜੀਆਂ ਲੋਕਾਂ ਦੀਆਂ ਬੇਸਿਕ ਜ਼ਰੂਰਤਾਂ ਨੇ, ਐਜੂਕੇਸ਼ਨ ਹੈ, ਹੈਲਥ ਕੇਅਰ ਹੈ, ਆ ਸੜਕਾਂ ਦੇ ਉੱਤੇ ਆਉਣ ਜਾਣ ਦੀ ਸੇਫਟੀ ਸਿਕਿਉਰਿਟੀ ਹੋਣੀ ਚਾਹੀਦੀ ਆ, ਜਾਂ ਜਿਹੜੀਆਂ ਲੋਕਾਂ ਦੀਆਂ ਰੋਜ਼ਗਾਰ ਦੀ ਗੱਲ ਹੈ, ਬੇਸਿਕ ਬੇਸਿਕ ਜਿਹੜੀਆਂ ਜ਼ਰੂਰਤਾਂ ਨੇ ਆਮ ਜਨਤਾ ਦੀ, ਪੀਣ ਵਾਲਾ ਸਾਫ਼ ਪਾਣੀ, ਸਰਪੰਚ ਨੇ ਉਹ ਆਪਣੀ ਦਾੜ੍ਹੀ ਕੱਟਣੀ ਪਈ, ਪਿੰਡ ਵਾਲੇ ਪੀਣ ਵਾਲੇ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਦਿਵਾਉਣ ਵਾਸਤੇ ਡੀਸੀ ਨਹੀਂ ਲੱਭਦੇ, ਉਹਨਾਂ ਨੂੰ ਮਿਲਦੇ ਹੀ ਨਹੀਂਗੇ। ਕਿੱਦਾਂ ਦਾ ਵਾਤਾਵਰਨ ਪੰਜਾਬ ਦਾ ਵਾ? ਟਵੰਟੀ ਫਸਟ ਸੈਂਚੁਰੀ, ਜਿੱਥੇ ਦੁਨੀਆ ਕਹਿੰਦੇ ਨੇ ਕਿ ਦੂਸਰੇ ਪਹੁੰਚੀ ਹੋਈ ਆ, ਚੰਦ ਤੇ ਪਹੁੰਚੀ ਹੋਈ ਹੈ, ਤਾਂ ਹੋਰ ਜਗ੍ਹਾ ਤੇ ਲੱਭ ਰਹੀ ਆ ਜੀਵਨ ਅੱਛੇ, ਮਾਰਸ ਵਿੱਚ ਲੱਭ ਰਹੀ ਆ ਅੱਛੀ ਜ਼ਿੰਦਗੀ ਦੇ ਪਹਿਲੂ।
ਹਾਂ, ਸਾਡੇ ਦੇਸ਼ ਵਿੱਚ twenty first century, just see this government bus ਆ, ਸਰਕਾਰੀ ਬੱਸ ਜਾ ਰਹੀ ਹੈ, ਇਹਦੀ ਹਾਲਤ ਦੇਖ। ਲੱਗਦਾ ਤੁਹਾਨੂੰ ਇਹਦੀਆਂ ਬੱਸਾਂ, ਇਹਨਾਂ ਬੱਸਾਂ ਦੀਆਂ ਕੋਈ ਬ੍ਰੇਕਾਂ ਹੋਣਗੀਆਂ ਚੱਜ ਦੀਆਂ? ਔਰ ਇੰਨੇ ਲੱਦੇ ਹੋਏ ਓਵਰਵੇਟ ਆ। ਸਾਡੀ ਇਹੀ ਸੜਕ ਜਿਹੜੀ ਆ ਸੁਭਾਨਪੁਰ ਤੋਂ, ਬੜੀ ਮੁਸ਼ਕਲ ਨਾਲ ਹੁਣ ਬੰਦ ਕਰਵਾਇਆ ਵਾ, ਸੁਭਾਨਪੁਰ ਤੋਂ ਵਾਇਆ ਨਡਾਲਾ, ਬੇਗੋਵਾਲ, ਇਹ ਸਾਰੇ ਜਿਹੜੇ ਵੱਡੇ, ਮੇਰੇ ਖਿਆਲ ਵੀਹ ਵੀਹ ਟਾਇਰੇ ਜਿਹੜੇ ਟਿੱਪਰਸ ਤੇ ਵੱਡੇ ਲੋਡਰਸ ਨੇ, ਉਹ ਇੱਥੋਂ ਸ਼ਾਇਦ ਕੋਈ ਕੰਮ ਜਾਂਦਾ ਸੀਗਾ, ਪਠਾਨਕੋਟ ਵੱਲ ਨੂੰ ਜਾਂਦੇ ਨੇ ਜਾਂ ਜੰਮੂ ਕਸ਼ਮੀਰ ਨੂੰ, ਇੱਥੋਂ ਲੰਘਦੇ ਸੀ ਸਿਰਫ ਟੋਲ ਟੈਕਸ ਬਚਾਉਣ ਵਾਸਤੇ, ਕਿਉਂਕਿ ਅਗਰ ਉਹ ਵਾਇਆ ਜਲੰਧਰ ਪਠਾਨਕੋਟ ਜਿਹੜਾ ਪ੍ਰੋਪਰ ਜਾਂਦੇ ਹਾਈਵੇ ਤੋਂ, ਉਹਨਾਂ ਨੂੰ ਕੁਝ ਦੋ ਤਿੰਨ ਸੌ ਰੁਪਈਆ ਟੈਕਸ ਲੱਗਦਾ ਸੀਗਾ। ਲੇਕਿਨ ਆਹ ਸੜਕ ਤੇ ਉਹਨਾਂ ਨੂੰ ਕੋਈ ਟੋਲ ਬੈਰੀਅਰ ਨਹੀਂ ਸੀਗਾ। ਟੋਲ ਟੈਕਸ ਬਚਾਉਣ ਵਾਸਤੇ ਏਡੀ ਵੱਡੀਆਂ ਵੱਡੀਆਂ ਟ੍ਰੈਫਿਕ ਗੱਡੀਆਂ ਲੰਘੀਆਂ। ਮੇਰੇ ਖਿਆਲ ਪੰਜਾਹ ਸੱਠ ਤਾਂ ਸਾਡੇ ਇਲਾਕੇ ਦੇ ਬੰਦੇ ਮਾਰ ਦਿੱਤੇ ਉਹਨਾਂ ਨੇ। ਹੁਣ ਉਹਨਾਂ ਨੂੰ ਰੋਕਿਆ ਗਿਆ, ਕੋਈ ਟਾਈਮਿੰਗ ਰੱਖੀ ਗਈ ਹੈ। But look at the way the things are in this country and in this state. Twenty first century, ਇਹ ਕੋਈ ਤਸਵੀਰ ਨਹੀਂ ਹੈ। ਕੋਈ ਦੇਸ਼ ਇਨਵੈਸਟਮੈਂਟ ਨਹੀਂ ਆਵੇਗੀ ਜਦ ਤੱਕ ਉੱਥੋਂ ਦੀ ਬੇਸਿਕ ਮੁੱਢਲੀਆਂ ਚੀਜ਼ਾਂ, ਲਾਅ ਐਂਡ ਆਰਡਰ ਅੱਛੀ ਨਹੀਂ ਹੋਊਗੀ, ਟ੍ਰੈਫਿਕ ਅੱਛੀ ਨਹੀਂ ਹੋਊਗੀ, ਲੋਕਾਂ ਦੀ ਜਾਨ ਮਾਲ ਮਹਿਫੂਜ਼ ਨਹੀਂ। ਅੱਜ ਤੁਸੀਂ ਸੜਕਾਂ ਤੇ ਨਿਕਲਦੇ, you not sure ਕਿ ਤੁਸੀਂ ਸ਼ਾਮ ਨੂੰ ਵਾਪਸ ਸਿਕਿਉਰ ਆ ਜਾਓਗੇ। ਹੋ ਸਕਦਾ ਤੁਸੀਂ ਬਹੁਤ ਅੱਛੀ ਗੱਡੀ ਚਲਾਉਂਦੇ ਹੋ, ਜਿਹੜੇ ਤੁਹਾਡੇ ਉਲਟ ਵਾਲੇ ਪਾਸੋਂ ਆ ਰਹੇ ਨੇ ਉਹਨਾਂ ਨੇ ਪਤਾ ਨਹੀਂ ਕੀ ਕੁਝ ਕੀਤਾ ਹੋਇਆ, ਉਹਨਾਂ ਦੀ ਕੋਈ ਗਾਰੰਟੀ ਨਹੀਂ ਕਿ ਕਈ ਵਾਰੀ ਤੁਹਾਨੂੰ ਪਤਾ ਨਹੀਂਗਾ ਸੜਕ ਦੇ ਦੂਜੇ ਪਾਸੋਂ ਗੱਡੀਆਂ ਟੱਪ ਕੇ। ਮੇਰੇ ਇਲਾਕੇ ਦਾ ਇੱਕ ਪਿੰਡ ਹੈ ਅਵਾਨ, ਮੈਂ ਹੁਣੇ ਅਫਸੋਸ ਕਰਕੇ ਅੱਜ ਹੀ ਉੱਥੋਂ ਆ ਰਿਹਾ। ਕੱਲ ਅਵਾਨ ਪਿੰਡ ਵਿੱਚ ਇੱਕ ਘਰ ਵਾਲਾ ਘਰ ਵਾਲੀ, they were going to Jalandhar, ਔਰ ਪਠਾਨਕੋਟ ਚੌਂਕ ਦੇ ਲਾਗਿਓਂ ਦੂਜੇ ਪਾਸੋਂ ਗੱਡੀ ਇੱਕ ਸੌ ਸੱਠ ਕਿਲੋਮੀਟਰ ਤੇ ਕਹਿੰਦੇ ਕੋਈ ਲੜਕੀ ਚਲਾ ਰਹੀ ਸੀਗੀ ਕਾਰ, ਉਹ ਉੱਤੋਂ ਉਲਟ ਕੇ ਦੂਜੀ ਸਾਈਡ ਤੋਂ ਆਣ ਕੇ ਇਹਨਾਂ ਵਿੱਚ ਆਣ ਕੇ ਵੱਜੀ ਤੇ ਮੌਤ ਹੋ ਗਈ। ਕਿਸੇ ਨੇ ਅੱਜ ਤੱਕ ਇਹ ਨਹੀਂ ਸੋਚਿਆ ਕਿ ਅਸੀਂ ਇਹਨੂੰ ਠੀਕ ਕਰਨਾ ਵਾ। ਪਤਾ ਨਹੀਂ ਕਿੱਦਣ ਉਹ ਦਿਨ ਆਊਗਾ ਜਦੋਂ ਸਾਡੀ ਸਰਕਾਰ ਜਾਗੂਗੀ ਔਰ ਇਹ ਮਹਿਸੂਸ ਕਰੂਗੀ ਕਿ ਹਾਂ, ਟ੍ਰੈਫਿਕ ਵੀ ਤੇ ਰੋਡ ਐਕਸੀਡੈਂਟਸ ਨੂੰ ਕੰਟਰੋਲ ਕਰਨਾ ਤੇ ਕਾਨੂੰਨ ਨੂੰ ਅੱਛੀ ਤਰ੍ਹਾਂ ਲਾਗੂ ਕਰਨਾ ਵੀ ਇੱਕ ਜ਼ਰੂਰੀ ਏਜੰਡਾ ਤੇ ਜ਼ਰੂਰੀ ਇੱਕ ਆਈਟਮ ਹੈ ਪੰਜਾਬ ਸਰਕਾਰ ਦੇ ਉੱਤੇ। ਸੋ ਤੁਹਾਡੇ ਜ਼ਰੀਏ ਮੈਂ ਮੈਕਸਿਮਮ ਅਵੇਅਰਨੈਸ, ਪ੍ਰੈਸ਼ਰ ਹੌਰਨਸ, ਮੇਰੇ ਖਿਆਲ ਸੁਪਰੀਮ ਕੋਰਟ ਨੇ ਬੈਨ ਕੀਤੇ ਹੋਏ ਨੇ, ਲੇਕਿਨ ਪ੍ਰੈਸ਼ਰ ਹੌਰਨ ਹੀ ਨਹੀਂ ਬੰਦ ਕਰਾ ਸਕੀ ਸਰਕਾਰ। ਕਿਹੜੀ ਕਿਹੜੀ ਮੈਂ ਗੱਲ ਕਰਾਂ ਤੇ ਕਿਹੜੀ ਕਿਹੜੀ ਗੱਲ ਨਾ ਕਰਾਂ, ਤੁਸੀਂ ਜ਼ਿਆਦਾ ਬਿਹਤਰ ਜੱਜ ਨੇ। ਦੇਖ ਲਓ ਕਿਸ ਤਰ੍ਹਾਂ ਦਾ ਵਾਤਾਵਰਨ ਆ ਸਾਰਾ, ਇਹ ਤੁਹਾਡੇ ਸਾਹਮਣੇ ਹੈ। ਔਰ ਮੈਨੂੰ ਪੂਰਨ ਆਸ ਹੈ ਕਿ ਮੈਂ ਮੈਂ ਅਸੈਂਬਲੀ 'ਚ ਵੀ ਉਠਾਊਂਗਾ। ਮੈਂ ਥੱਕ ਗਿਆ ਉਠਾਉਂਦਾ ਉਠਾਉਂਦਾ। I don't know when that day will come when people will learn. And ਸਾਰੇ ਹੀ ਇਨਸਿਕਿਉਰ ਨੇ। ਮਤ ਸਮਝਣਾ ਜਿਹੜੇ ਲਾਅ ਮੇਕਰਸ ਨੇ, ਮਿਨਿਸਟਰਸ ਨੇ, ਕਿ ਤੁਸੀਂ ਤੁਹਾਡੇ ਕੋਲ ਇੱਕ ਜਿਪਸੀ ਮਿਲ ਗਈ ਤਾਂ ਤੁਸੀਂ ਸੇਫ ਹੈ, ਤੁਹਾਡੇ ਰਿਸ਼ਤੇਦਾਰ ਤਾਂ ਨਹੀਂ ਸੇਫ। ਪਤਾ ਨਹੀਂ ਕਿਹੜੇ ਵੇਲੇ ਕਿਹਦੇ ਨਾਲ ਕੀ ਹਾਦਸਾ ਵਾਪਰ ਜਾਣਾ। ਸੋ ਆਪਾਂ ਆਓ ਸਾਰੇ ਰਲ ਕੇ ਜਾ ਕੇ ਇਸ ਮਸਲੇ ਦੇ ਉੱਤੇ ਗੌਰ ਕਰੀਏ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you.